ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਮੋਹਕਮ ਸਿੰਘ ਜੀ ਦਾ ਪੁਰਾਤਨ ਘਰ। ਵਾਹਿਗੁਰੂ, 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 ਵਾਹਿਗੁਰੂ।
ਉਹ ਜਿੱਥੇ ਦਰਬਾਰ ਬਣਿਆ, ਉਹ ਗੁਰੂ ਨਾਨਕ ਦੇਵ ਜੀ ਆ ਕੇ ਬੈਠੇ ਉੱਥੇ।
ਅੱਛਾ, ਅੱਛਾ।
ਹਾਂਜੀ।
ਠੀਕ।
7 ਦਿਨ ਰਹੇ ਇਹਨਾਂ ਪਰਿਵਾਰ ਕੋਲ, ਇਹਨਾਂ ਦੇ ਪਰਿਵਾਰ ਕੋਲ ਗੁਰੂ ਨਾਨਕ ਦੇਵ ਜੀ।
ਠੀਕ ਹੈ ਬਾਬਾ ਜੀ। ਅੱਛਾ, ਪਹਿਲੀ ਪਾਤਸ਼ਾਹੀ ਵੀ ਆਏ ਆ ਨਾ ਇੱਥੇ?
ਇੱਥੇ ਆ ਕੇ ਬੈਠੇ ਆ। ਜਦੋਂ ਮੱਕੇ ਨੂੰ ਗਏ ਨਾ ਸਾਊਦੀ ਅਰਬ ਨੂੰ।
ਹਾਂਜੀ, ਹਾਂਜੀ।
ਇੱਥੋਂ ਇੱਥੇ ਆਏ, ਇੱਥੋਂ ਮੁੜ ਕੇ ਫਿਰ ਲਖਪਤ ਗਏ ਆ, ਉੱਥੋਂ ਫਿਰ ਅਗਾੜੀ ਗਏ ਆ ਸਾਊਦੀ ਅਰਬ ਨੂੰ, ਮੱਕੇ ਨੂੰ।
ਠੀਕ ਹੈ ਬਾਬਾ ਜੀ।
ਹਾਂਜੀ।
ਇਹ ਹੈ ਜੀ ਪੁਰਾਤਨ ਘਰ ਭਾਈ ਮੋਹਕਮ ਸਿੰਘ ਜੀ ਦਾ।
ਇਹਨਾਂ ਦਾ ਪਰਿਵਾਰ, ਮਹਾਰਾਜ ਦੀ ਸੇਵਾ ਕੀਤੀ ਇਹਨਾਂ ਨੇ।
ਹਾਂਜੀ, ਭਾਈ ਮੋਹਕਮ ਸਿੰਘ ਜੀ ਦੇ ਪਰਿਵਾਰ ਨੇ।
ਪਰਿਵਾਰ ਨੇ ਗੁਰੂ ਨਾਨਕ ਦੇਵ ਜੀ 7 ਦਿਨ ਰਹੇ ਇੱਥੇ, ਪ੍ਰਸਾਦਾ ਪਾਣੀ ਛਕਾਉਂਦੇ ਰਹੇ ਆ।
ਹਾਂਜੀ।
ਤੇ ਉਹਨਾਂ ਦੇ ਸ਼ਰਧਾਲੂ ਸੀਗੇ।
ਹਾਂਜੀ, ਹਾਂਜੀ।
ਉਹ ਮੁੜ ਕੇ ਫਿਰ ਜਦੋਂ ਗੁਰੂ ਨਾਨਕ ਦੇਵ ਜੀ ਜਾਣ ਲੱਗੇ ਨਾ, ਫਿਰ ਇਹਨਾਂ ਪੁੱਛਿਆ ਬਈ ਇਹਦੇ ਦਾਦੇ ਪੜਦਾਦੇ ਭਾਈ ਮੋਹਕਮ ਸਿੰਘ ਨੇ, ਹਾਂਜੀ, ਤੇ ਮੁੜ ਕੇ ਸਾਨੂੰ ਦਰਸ਼ਨ ਕਦੋਂ ਦਓਗੇ?
ਹਾਂਜੀ। ਹਾਂਜੀ, ਹਾਂਜੀ।
ਉਹ ਫਿਰ ਆਖਣ ਲੱਗੇ ਵੀ ਅਸੀਂ ਤੁਹਾਨੂੰ ਜਦੋਂ ਮਿਲਣਾ ਹੋਊ ਤਾਂ ਆਪੇ ਤੁਹਾਨੂੰ ਆਪਣੇ ਕੋਲ ਸੱਦ ਲਾਂਗੇ।
ਸੱਦ ਲਾਂਗੇ ਜੀ।
ਉਹ ਮੁੜ ਕੇ ਫਿਰ ਇੱਥੇ 9 ਸਾਲ ਦੀ ਉਮਰ ਸੀ ਭਾਈ ਮੋਹਕਮ ਸਿੰਘ ਦੀ ਜਦੋਂ ਇਹ ਗਿਆ।
ਹਾਂਜੀ, ਹਾਂਜੀ।
ਅਨੰਦਪੁਰ।
ਠੀਕ ਹੈ ਜੀ। 9 ਸਾਲ ਦੇ ਜੀ।
ਮਤਲਬ ਇੱਥੋਂ ਮਤਲਬ ਵੀ ਸਾਰਾ ਪਰਿਵਾਰ ਹੀ ਇਹਨਾਂ ਦੇ, ਚਾਚਾ, ਤਾਇਆ, ਮਾਮਾ, ਫੁੱਫੀ, ਸਭ ਉੱਥੇ ਅਨੰਦਪੁਰ ਚਲ ਗਏ।
ਠੀਕ ਹੈ ਜੀ।
ਉਦੋਂ ਫਿਰ 14 ਸਾਲ ਦੀ ਉਮਰ ਦੇ ਵਿੱਚ ਇਹਨਾਂ ਅੰਮ੍ਰਿਤ ਛਕਿਆ ਵਾ।
ਹਾਂਜੀ।
ਤੇ 28 ਸਾਲ ਦੀ ਉਮਰ 'ਚ ਇਹਨਾਂ ਸ਼ਹੀਦੀ ਪਾਈ ਆ।
ਠੀਕ ਹੈ ਬਾਬਾ ਜੀ।
ਚਮਕੌਰ ਦੀ ਜੰਗ ਦੇ ਵਿੱਚ।
ਠੀਕ ਹੈ ਜੀ। ਇਹ ਹੈ ਜੀ ਇਤਿਹਾਸ ਭਾਈ ਮੋਹਕਮ ਸਿੰਘ ਜੀ ਦਾ ਸਥਾਨ, ਦਵਾਰਕਾ ਬੇਟ। ਔਰ ਸਤਿਗੁਰ ਨੇ ਅਪਾਰ ਕਿਰਪਾ ਕੀਤੀ ਹੈ, ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ। ਇਹ ਜੀ ਬਾਬਾ ਜੀ ਨੇ ਇੱਥੋਂ ਦੇ ਸੇਵਾ ਸੰਭਾਲ ਕਰਦੇ ਨੇ ਸਥਾਨਾਂ ਦੀ, ਉਹਨਾਂ ਨੇ ਇਤਿਹਾਸ ਤੋਂ ਜਾਣੂ ਕਰਵਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।